ਐ ਫਸ ਜਾਂਦਾ ਮੈਂ, ਪਤਾ ਹੁਣ ਜਿਹੜੀ ਗੋਡੇ ਗੋਡੇ ਚਾਅ ਸੀ ਉਹ ਅਗਲੇ ਸਾਲ ਰਿਲੀਜ਼ ਹੋਣੀ ਸੀ ਫਰਵਰੀ 'ਚ, ਉਹ ਕਹਿੰਦੇ ਅਸੀਂ ਇਸੇ ਸਾਲ ਲਾਉਣੀ ਹੈ। ਨਿੱਕਾ ਜ਼ੈਲਦਾਰ ਪਿਛਲੇ ਸਾਲ ਰਿਲੀਜ਼ ਹੋਣੀ ਸੀ, ਉਹ ਡਿਲੇ ਹੋ ਗਈ, ਇਸ ਸਾਲ ਆ ਗਈ। ਹੁਣ ਇਸ ਸਾਲ ਚਾਰ ਹੋ ਗਈਆਂ। ਹੁਣ ਫਿਰ ਲੱਗਦਾ ਵੀ Ammy Virk ਜ਼ਿਆਦਾ ਫਿਲਮਾਂ ਕਰਦਾ, ਐ ਫਸ ਜਾਣਾ ਕਈ ਵਾਰੀ। ਹੁਣ ਇਸ ਸਾਲ ਸਰਬਾਲਾ ਸੀ, ਉਹ ਵੀ ਵਧੀਆ ਚੱਲੀ ਹੈ। ਸੌਂਕਣ ਸੌਂਕਣੇ ਪਾਰਟ 2 ਸੀ, ਉਹ ਵੀ ਵਧੀਆ ਚੱਲੀ ਹੈ। ਨਿੱਕਾ ਜ਼ੈਲਦਾਰ ਵੱਡੀ, ਮਹਾਰਾਜ ਕਿਰਪਾ ਕਰਨ ਇਹ ਵੀ ਵਧੀਆ ਵਰਕ ਕਰੇ। ਫਿਰ ਇਹ ਤੋਂ ਬਾਅਦ ਗੋਡੇ ਗੋਡੇ ਚਾਅ, ਸੋ ਬ੍ਰਾਂਡ ਜਿਹੇ ਹੀ ਨੇ ਵੱਡੇ ਵੱਡੇ ਸਾਰੇ। ਬਸ ਸ਼ੁਕਰ ਕਿ ਆਉਣ ਵਾਲੇ ਸਮੇਂ 'ਚ ਤੂੰ ਤਾਂ ਲੀਡ ਤੇ ਆਊਗਾ। ਕਾਲੀਆਂ ਐਨਕਾਂ ਮੇਰੇ ਵਾਂਗੂ ਲਾਈ ਫਿਰਦਾ ਸੀ ਅੱਜ, ਮੈਂ ਕਿਹਾ ਠੁੱਡਾ ਨਾ ਖਾ ਲਈਂ ਮੇਰੇ ਹੋਣੀ ਅਜੇ। ਮੈਂ ਕਿਹਾ ਪੈਰ ਤੇ ਮਾਰ ਕੇ ਹਟਿਆ ਥੱਲੇ ਤੇ ਪੂਰਾ। ਫਿਰ ਮੈਂ ਲਾਈਆਂ ਅੰਦਰ ਜਾ ਕੇ, ਹੁਣ ਲਾਈਆਂ ਨੇ ਇੱਥੇ ਲਾਈ ਨਹੀਂ ਐ ਲਾਈਟਾਂ 'ਚ।
ਚਲੋ ਬਾਈ, ਮਗਰ ਲਾਈਆਂ ਨਹੀਂ ਸੀ।
ਸੰਗ ਲੱਗਦੀ ਹੈ ਮੇਰੀਆਂ ਨਾਲ ਲਾ ਦੀ।
ਮੈਨੂੰ ਲੱਗਦਾ ਮੋਸਟਲੀ ਬਹੁਤ ਘੱਟ ਲੋਕਾਂ ਨੂੰ ਨਿਸ਼ਾ ਬਾਨੋ ਪਤਾ ਸੀ, ਪਰ ਸ਼ਾਂਤੀ ਘਰ ਘਰ ਦੇ ਵਿੱਚ ਪਤਾ ਸੀ।
ਹਾਂ, ਬੜੀ ਮਹਾਰਾਜ ਨੇ ਕਿਰਪਾ ਕੀਤੀ
ਤੇ ਨਿੱਕਾ ਜ਼ੈਲਦਾਰ ਇੱਕ ਇਦਾਂ ਦੀ ਫਿਲਮ ਹੈ ਜਿਹਨੂੰ ਬਜ਼ੁਰਗਾਂ ਨੇ ਵੀ ਓਨਾ ਦੇਖਿਆ ਤੇ ਬੱਚਿਆਂ ਨੂੰ ਵੀ ਓਨਾ ਦੇਖਿਆ।
ਤੇ ਮਹਾਰਾਜ ਕਿਰਪਾ ਕਰਨ ਇਹ ਫਿਲਮ ਸਕਸੈਸਫੁਲ ਹੋਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਫਿਲਮਾਂ ਬਣਾਈਏ, 5, 6, 7, 8, 9, 10।
7 8 9 10।
ਮਹਾਰਾਜ ਕਿਰਪਾ ਕਰਨ ਸਾਡੀ ਬੇਬੇ ਦੀ ਉਮਰ ਲੰਮੀਆਂ ਕਰਨ, ਅਸੀਂ ਉਦੋਂ ਤੱਕ ਬਣਾਈ ਜਾਵਾਂਗੇ। ਅਕਾਲ ਪੁਰਖ ਮਿਹਰ ਕਰਨ। ਭਾਜੀ ਠੇਕੇ ਬੰਦ ਕਰਾਓ, ਤੁਸੀਂ ਫਿਲਮਾਂ 'ਚ ਕਿਉਂ ਆਏ ਜੀ? ਲੀਗਲ ਹੈ। ਹਾਂ, ਪੋਜ਼ਿਟਿਵ ਭਾਜੀ ਕੀ ਲਾਸਟ ਦੇ ਵਿੱਚ ਫਿਰ ਤਾਂ ਤੁਸੀਂ ਫਿਲਮ ਦੇਖ ਕੇ ਆਏ ਹੋ ਭਾਜੀ, ਤੁਹਾਨੂੰ ਕਲਾਈਮੈਕਸ ਦੇਖਿਆ ਨਾ ਤੁਸੀਂ, ਵਧੀਆ ਲੱਗਿਆ ਕਲਾਈਮੈਕਸ?
ਹਾਂ, ਕਲਾਈਮੈਕਸ ਸਾਡਾ ਕੀ ਹੈ ਉਹ ਕਲਾਈਮੈਕਸ
ਬਿਲਕੁਲ ਜੀ। ਬਸ ਫਿਰ ਲੋਕਾਂ ਨੂੰ ਵੀ ਵਧੀਆ ਲੱਗੂਗਾ, ਤੁਹਾਨੂੰ ਵਧੀਆ ਲੱਗਿਆ, ਮਹਾਰਾਜ ਕਿਰਪਾ ਕਰਨਗੇ। ਇਹ ਤਾਂ ਭਾਜੀ ਆਪਾਂ ਉਹੀ ਉਹਦੇ 'ਚ ਰਹਿ ਕੇ, ਦਾਇਰੇ 'ਚ ਰਹਿ ਕੇ ਚੀਜ਼ ਹੋਈ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਦੁਬਾਰਾ ਤੋਂ ਫੇਰ ਜੀ ਆਇਆਂ ਨੂੰ। ਫਿਲਮ ਵੇਖ ਕੇ ਆਏ ਆ ਸਾਰੇ ਜਣੇ, ਅਸੀਂ ਵੀ ਤੁਹਾਡੇ ਨਾਲ ਹੀ ਵੇਖੀ ਆ। ਖੈਰ ਸਾਨੂੰ ਤਾਂ ਹੋ ਗਏ 2-2.5 ਸਾਲ ਵੇਖਦਿਆਂ ਨੂੰ ਵਾਰ-ਵਾਰ ਵਾਰ-ਵਾਰ। ਤੇ ਜੀ ਭਾਜੀ thank you. ਤੇ ਅਸੀਂ ਫੇਰ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਤੁਸੀਂ ਆਏ ਹੋ ਟਾਈਮ ਕੱਢ ਕੇ, ਗਰਮੀ ਵੀ ਬਹੁਤ ਹੈ। ਤੇ ਕੱਲ੍ਹ ਨੂੰ ਦੁਸਹਿਰਾ ਸੱਜਣੋ, ਤੇ ਦੁਸਹਿਰਾ ਵੀ ਵੇਖੋ ਤੁਸੀਂ, ਆਪਦਾ ਇੰਜੋਏ ਕਰੋ। ਤੇ ਛੁੱਟੀ ਵੀ ਹੈ ਕੱਲ੍ਹ, ਤੇ ਆਪਣਾ ਸ਼ਾਮਾਂ ਨੂੰ ਇੰਜੋਏ ਵੀ ਕਰੋ ਤੇ ਆਪਣੀ ਫੈਮਿਲੀ ਦੇ ਨਾਲ ਜਾ ਕੇ ਫਿਲਮ ਵੀ ਵੇਖੋ। ਤੇ ਤੁਸੀਂ ਫਿਲਮ ਦੇਖ ਕੇ ਆਏ ਹੋ, ਉਮੀਦ ਕਰਦਾ ਤੁਹਾਨੂੰ ਚੰਗੀ ਲੱਗੀ ਹੋਊਗੀ। ਜਿਵੇਂ ਵੀ ਤੁਹਾਨੂੰ ਚੰਗੀ ਲੱਗੀ ਹੋਵੇ, ਤੁਸੀਂ ਆਪਣੀ ਆਡੀਅੰਸ ਨੂੰ, ਆਪਣੇ ਜਿਹੜੇ ਵੀ ਤੁਹਾਡੇ ਫਾਲੋਅਰਸ ਨੇ, ਜਿਹੜੇ ਜਿਹੜੇ ਵੀ ਤੁਸੀਂ ਚੈਨਲ ਤੋਂ ਆਏ ਹੋ, ਤੇ ਉਹਨਾਂ ਨੂੰ ਤੁਸੀਂ ਅਕੋਰਡਿੰਗਲੀ ਆਪਣਾ ਜਿਹੜਾ ਜੈਨੂਇਨ ਰਿਵਿਊ ਆ ਫਿਲਮ ਦਾ ਬਣਦਾ, ਉਹ ਤੁਸੀਂ ਪਲੀਜ਼ ਦਿਓ। ਤੇ ਬਾਕੀ ਜੀ ਮੈਂ ਸਾਡੀ ਸਾਰੀ ਟੀਮ ਵੱਲੋਂ ਇੱਕ ਵਾਰ ਧੰਨਵਾਦ ਕਰ ਦੇਣਾ। ਬਾਕੀ ਜਿਹੜਾ ਜਿਹੜਾ ਵੀ ਤੁਹਾਡਾ ਕੁਐਸਚਨ ਹੋਇਆ, ਜਿਹੜੇ ਜਿਹੜੇ ਵੀ ਸੱਜਣ ਤੋਂ ਜਾਂ ਸੋਨੀਆ ਤੋਂ ਜਾਂ ਸ਼ਾਂਤੀ ਜੀ ਤੋਂ ਤੁਹਾਨੂੰ ਕੋਈ ਕਰੈਕਟਰ ਚਾਹੀਦਾ ਹੋਇਆ ਤਾਂ, ਸੌਰੀ ਕੁਐਸਚਨ ਚਾਹੀਦਾ ਹੋਇਆ ਤਾਂ ਤੁਸੀਂ ਪਲੀਜ਼ ਪੁੱਛੋ ਤੇ ਅਸੀਂ ਤੁਹਾਨੂੰ ਆਨਸਰ ਕਰਾਂਗੇ। ਜੀ ਸਰ। ਭਾਜੀ ਨਵਾਂ ਫੋਨ ਲੈ ਲਿਆ ਜੇ, ਸੰਤਰੀ ਰੰਗ ਦਾ, ਦੂਰੋਂ ਹੀ ਅੱਖਾਂ 'ਚ ਪੈ ਰਹੇ, ਸੰਤਰੀ ਰੰਗ ਲਿਆ ਵੀ ਪਤਾ ਲੱਗ ਜੇ 17 ਲੈ ਲਿਆ। 17 ਹੀ ਚੱਲਦਾ ਨਾ ਨਵਾਂ?
17 ਪਲੱਸ ਤਾਂ ਨਹੀਂ ਕਿਤੇ ਗੇਮ ਬਾਰੇ।
17।
ਹਾਂ ਹਾਂਜੀ, ਹੋਰ ਦੱਸੋ।
ਬਈ ਕੋਈ ਖਾਸ ਗੱਲ ਹੈ ਜਿਹੜੀ ਦੁਸਹਿਰੇ ਦੇ ਉੱਤੇ ਸਪੈਸ਼ਲ ਰੱਖਿਆ ਗਿਆ, ਸੋਚ ਸਮਝ ਕੇ ਰੱਖਿਆ ਗਿਆ ਟਾਈਮ
ਹਾਂ, ਕਿੱਦਾਂ ਭਾਜੀ? ਸੌਰੀ, ਦੁਸਹਿਰੇ ਤੇ?
ਦੁਸਹਿਰੇ ਦੇ ਸਪੈਸ਼ਲ ਸੋਚ ਕੇ ਰੱਖਿਆ ਗਿਆ ਟਾਈਮ।
ਨਹੀਂ, ਇਹ ਪਹਿਲਾਂ 20 ਕੁ ਦਿਨ ਪਹਿਲਾਂ ਹੋਣੀ ਸੀਗੀ ਰਿਲੀਜ਼ ਐਕਚੁਅਲੀ, ਤੇ ਇਹ ਫਿਰ ਉਦੋਂ ਪਹਿਲੋਂ ਪ੍ਰੋਬਲਮ ਹੋ ਗਈ ਜ਼ਿਆਦਾ, ਹੜ੍ਹਾਂ ਕਰਕੇ ਫਿਰ ਚਲੋ ਅਨਫੋਰਚੂਨੇਟਲੀ ਮਸਲਾ ਥੋੜ੍ਹਾ ਜਿਹਾ ਖਰਾਬ ਹੋ ਗਿਆ ਸੀ ਵੀ ਜਿਹੜੇ ਲੋਕਾਂ ਵਾਸਤੇ ਬਣਾਈ ਹੈ ਜਦੋਂ ਉਹੀ ਨਹੀਂ ਅਜੇ ਨਾ ਮਤਲਬ, ਕਿਉਂਕਿ ਇਕੱਲੇ ਮੈਂ ਮਾਝੇ ਜਾਂ ਮਾਲਵੇ ਦੁਆਬੇ ਦੀ ਨਹੀਂ ਗੱਲ ਕਰਦਾ, ਉਹ ਫਿਰ ਕਿਉਂਕਿ ਇੱਥੋਂ ਵੀ ਸਾਰਾ ਮੁਲਕ ਤੇ ਆਪਣਾ ਉੱਧਰ ਗਿਆ ਸੀ, ਸਾਡੀਆਂ ਟੀਮਾਂ ਸਾਰੇ, ਨਾਲੇ ਮੈਂ ਉਦੋਂ ਆਪ ਵੀ ਚਲੋ ਸ਼ੂਟ 'ਤੇ ਸੀਗਾ ਉੱਧਰ ਫਿਰੋਜ਼ਪੁਰ ਵਾਲੀ ਸਾਈਡ ਹੀ, ਤੇ ਫਿਰ ਉੱਧਰੋਂ ਵੀ ਲੋਕ ਉੱਧਰ ਗਏ ਸੀਗੇ, ਤੇ ਅਸੀਂ ਚਾਹੁੰਦੇ ਨਹੀਂ ਸੀ ਵੀ ਉਹੋ ਜਿਹੇ ਸਮੇਂ ਜਿਹੇ ਜੀ ਸਿਚੁਏਸ਼ਨ ਬਣੀ ਪਈ ਆ ਵੀ ਉਹਦੇ 'ਚ ਇਹ ਚੀਜ਼ ਆ ਕੇ ਆਪਾਂ ਪ੍ਰਮੋਟ ਕਰੀਏ ਤੇ ਰਿਲੀਜ਼ ਕਰੀਏ, ਹੈ ਨਾ। ਤੇ ਜਦੋਂ ਤੱਕ ਆ ਜਿਨ੍ਹਾਂ ਕਰਕੇ ਆਪਾਂ ਫਿਲਮਾਂ ਬਣਾਉਂਦੇ ਹਾਂ, ਜਿਨ੍ਹਾਂ ਨੇ ਸਾਨੂੰ ਇੱਥੇ ਤੱਕ ਲੈ ਕੇ ਆਏ, ਜਦੋਂ ਉਹ ਹੀ ਨਹੀਂ ਅਜੇ ਸੁਖੀ ਤੇ ਆਪਾਂ ਐਵੇਂ ਬਿਨਾਂ ਵਜ੍ਹਾ, ਮਤਲਬ ਉਹ ਫਿਲਮਾਂ ਬਹੁਤ ਛੋਟੀਆਂ ਚੀਜ਼ਾਂ, ਉਹ ਬਹੁਤ ਜ਼ਿਆਦੀਆਂ ਵੱਡੀਆਂ ਚੀਜ਼ਾਂ ਸੀਗੀਆਂ, ਤੇ ਉਹਦੇ ਅਕੋਰਡਿੰਗਲੀ ਫਿਰ ਅਸੀਂ 20 ਕੁ ਦਿਨ ਡਿਲੇ ਕਰ ਲਈ ਸੀ, ਤੇ ਆਹ ਡੇਟ ਸਾਨੂੰ ਸੂਟ ਪੈਂਦੀ ਸੀਗੀ। ਵੈਸੇ ਪਹਿਲਾਂ ਮੇਰਾ 50 ਕੁ ਦਿਨਾਂ ਦਾ ਫਰਕ ਹੈਗਾ ਸੀ ਦੋਨਾਂ ਫਿਲਮਾਂ ਦਾ, ਤੇ ਹੁਣ ਉਹ 20 ਦਿਨਾਂ ਦਾ ਰਹਿ ਗਿਆ। ਹੁਣ 20 ਦਿਨਾਂ ਤੱਕ ਅਗਲੀ ਆਉਣੀ ਗੋਡੇ ਗੋਡੇ ਚਾਅ। ਐ ਫਸ ਜਾਂਦਾ ਮੈਂ, ਪਤਾ ਹੁਣ ਜਿਹੜੀ ਗੋਡੇ ਗੋਡੇ ਚਾਅ ਸੀ ਉਹ ਅਗਲੇ ਸਾਲ ਰਿਲੀਜ਼ ਹੋਣੀ ਸੀ ਫਰਵਰੀ 'ਚ, ਉਹ ਕਹਿੰਦੇ ਅਸੀਂ ਇਸੇ ਸਾਲ ਲਾਉਣੀ ਹੈ। Nikka Zaildar ਪਿਛਲੇ ਸਾਲ ਰਿਲੀਜ਼ ਹੋਣੀ ਸੀ, ਉਹ ਡਿਲੇ ਹੋ ਕੇ ਇਸ ਸਾਲ ਆ ਗਈ, ਹੁਣ ਇਸ ਸਾਲ 4 ਹੋ ਗਈਆਂ। ਹੁਣ ਫੇਰ ਲੱਗਦਾ ਵੀ Ammy Virk ਜ਼ਿਆਦਾ ਫਿਲਮਾਂ ਕਰਦਾ, ਐ ਫਸ ਜਾਣਾ ਕਈ ਵਾਰੀ। ਹਾਲਾਂਕਿ ਪਿਛਲੇ ਸਾਲ ਵੀ ਇੱਕ ਆਈ ਸੀ, ਉਦੋਂ ਪਿਛਲੇ ਸਾਲ ਵੀ ਇੱਕ ਆਈ ਸੀ। ਮੇਰੀ ਪਿਛਲੇ ਸਾਲ ਇੱਕ ਕੁੜੀ ਰਹਿਣ ਵਾਲੀ ਆਈ ਇੱਕ ਸਾਲ, ਤੇ ਇੱਕ ਸਾਲ ਗੱਡੀ ਜਾਂਦੀ ਛਲਾਂਗਾ ਮਾਰਦੀ, ਦੋ ਹੀ ਫਿਲਮਾਂ ਆਈਆਂ ਇੱਕ ਇੱਕ ਸਾਲ ਦੇ ਵਿੱਚ। ਹਾਲਾਂਕਿ ਅਮਰਿੰਦਰ ਭਾਜੀ ਦੋ ਕਰਕੇ, ਜਿਹੜੇ ਇੱਕ ਕਰਦੇ ਆ ਉਹ ਦੋ ਕਰਕੇ, ਚਲੋ ਫਿਰ ਵੀ ਮਹਾਰਾਜ ਦੇ ਹੱਥ ਆ
ਅੱਛਾ, ਉਦੋਂ ਕੋਈ ਨਹੀਂ ਕਹਿੰਦਾ, ਉਦੋਂ ਬਾਈ ਕੋਈ ਨਹੀਂ ਕਹਿੰਦਾ ਕਿ ਐਮੀ ਨੇ ਇਸ ਸਾਲ ਇੱਕੋ ਹੀ ਫਿਲਮ ਕੀਤੀ ਹੈ ਯਾਰ, ਕਿਉਂ ਪਿੱਛੇ ਰਹਿ ਗਏ?
ਜੀ। ਨਹੀਂ, ਪਰ ਕੋਈ ਨਹੀਂ, ਲੈਟ ਪਤਾ ਕੀ ਚੱਕਰ, ਮੈਨੂੰ ਇਹ ਹੁੰਦਾ ਵੀ ਚਲੋ ਫਿਲਮ ਵੱਧ ਘੱਟਦਾ ਨਹੀਂ, ਮਹਾਰਾਜ ਕਿਰਪਾ ਕਰੇ ਅਗਲੇ ਸਾਲ ਤੋਂ ਆਪਾਂ ਮਿਊਜ਼ਿਕ ਤੇ ਵੀ ਕੰਮ ਕਰਨਾ ਜ਼ਿਆਦਾ, ਮਿਊਜ਼ਿਕ ਵੀ ਕਰਾਂਗੇ ਆਪਾਂ, ਤੇ ਕਨਸਰਟ ਵੀ ਕਰਾਂਗੇ, ਇੱਥੇ ਵੀ ਕਰਾਂਗੇ, ਬਾਹਰ ਵੀ ਕਰਾਂਗੇ, ਜਿੱਥੇ ਜਿੱਥੇ ਸਾਡੇ ਚਾਹਣ ਵਾਲੇ ਆ। ਫਿਲਮਾਂ ਵੀ ਕਰਿਆ ਕਰਾਂਗੇ। ਫਿਲਮਾਂ ਦਾ ਕੰਮ ਇਹ ਹੁੰਦਾ ਵੀ ਤੁਸੀਂ ਚੱਲ ਦੋ ਕਰਨੀਆਂ, ਤਿੰਨ ਕਰਨੀਆਂ, ਚਾਰ, ਜਿੰਨੀਆਂ ਵੀ ਕਰਨੀਆਂ ਨੇ, ਪੁਆਇੰਟ ਆਫ ਇਹ ਹੁੰਦਾ ਵੀ ਵਧੀਆ ਬਣਾਈਏ, ਲੋਕ ਵੇਂਹਦੇ ਆ, ਜੇ ਚੰਗੀ ਫਿਲਮ ਹੋਊਗੀ ਵੇਖੀ ਜਾਊਗੀ। ਕਿਉਂਕਿ ਸਟਾਰਟਿੰਗ ਦੇ ਵਿੱਚ ਜਦੋਂ ਨਿੱਕਾ ਜ਼ੈਲਦਾਰ ਕੀਤੀ ਸੀ, ਬੰਬੂ ਘਾਟ ਕੀਤੀ ਸੀ, ਸਾਹਿਬ ਬਹਾਦਰ, ਉਦੋਂ ਵੀ ਤਿੰਨ ਤਿੰਨ ਚਾਰ ਚਾਰ ਹੁੰਦੀਆਂ ਹੀ ਸੀ ਸਾਲ ਦੀਆਂ, ਤੇ ਉਹ ਵਰਕ ਕੀਤੀਆਂ ਉਹ ਵੀ ਫਿਲਮਾਂ, ਤੇ ਹੋਪਫੁਲੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਫਿਲਮਾਂ ਸਾਰੀਆਂ ਵਰਕ ਕਰਨ। ਹੁਣ ਇਹ ਸਾਲ ਸਰਬਾਲਾ ਸੀ, ਉਹ ਵੀ ਵਧੀਆ ਚੱਲੀ ਹੈ, ਸੌਂਕਣ ਸੌਂਕਣੇ ਪਾਰਟ 2 ਸੀ, ਉਹ ਵੀ ਵਧੀਆ ਚੱਲੀ ਹੈ, ਨਿੱਕਾ ਜ਼ੈਲਦਾਰ ਵੱਡੀ ਮਹਾਰਾਜ ਕਿਰਪਾ ਕਰਨ ਇਹ ਵੀ ਵਧੀਆ ਵਰਕ ਕਰੇ। ਫਿਰ ਇਹ ਤੋਂ ਬਾਅਦ ਗੋਡੇ ਗੋਡੇ ਚਾਅ, ਸੋ ਬ੍ਰਾਂਡ ਜਿਹੇ ਹੀ ਨੇ ਵੱਡੇ ਵੱਡੇ ਸਾਰੇ, ਤੇ ਹੋਪ ਫॉर the best. Makkar ਸਾਹਿਬ ਦਾ ਆ ਗਿਆ SMTV, ਤੇ ਹੋਪਫੁਲੀ ਇਹ ਫਿਲਮ ਵੀ ਵਰਕ ਕਰੇ। ਜੀ
ਐਵੇਂ ਭਾਈ, ਆਪਾਂ Nikka Zaildar 4 ਦੇ ਪ੍ਰੀਮੀਅਰ ਤੇ ਖੜੇ ਹਾਂ ਇਸ ਵਕਤ। ਇਹ ਸਾਡੀ ਪੰਜਾਬੀ ਇੰਡਸਟਰੀ ਦੀ ਔਰ ਤੁਹਾਡੀ ਕਾਮਯਾਬੀ ਦੀ ਨਿਸ਼ਾਨੀ ਆ।
ਜੀ ਭਾਜੀ, ਜੀ ਭਾਜੀ,
ਪ੍ਰੈਸ ਕਾਨਫਰੰਸ 'ਚ ਮੈਂ ਸਾਰਿਆਂ ਨੂੰ ਪੁੱਛਿਆ ਸੀਗਾ, ਖਾਸ ਤੌਰ ਤੇ Sonam Bajwa ਜੀ ਨੂੰ, ਵੀ ਜਿਹੜੀ Nikka Zaildar 1 ਸੀਗੀ, ਉਹ ਇੱਦਾਂ ਦੀ ਫਿਲਮ ਸੀਗੀ ਜਿਹਦੇ ਸਾਰੇ ਆਰਟਿਸਟਾਂ ਨੇ ਗਰੋ ਹੋਈ ਸੀ, ਇੰਡਸਟਰੀ ਗਰੋ ਹੋਈ ਸੀਗੀ। ਔਰ ਜਿਵੇਂ ਹਿੰਦੀ ਫਿਲਮਾਂ ਦੇ ਵਿੱਚ ਵੀ ਪਛਾਣ ਆ, ਜਿਵੇਂ welcome ਆਇਆ, ਦੇ ਦਨਾ ਦਨ ਆਇਆ, ਉੱਦਾਂ ਦੀ ਫਿਲਮਾਂ, ਉਵੇਂ ਨਿੱਕਾ ਇੱਦਾਂ ਦੀ ਫਿਲਮ ਬਣ ਗਈ ਸੀ, ਸਾਡੀ ਪਛਾਣ ਆ। ਔਰ ਮੈਂ ਵਨ ਦੀ ਚੀਜ਼ ਯਾਦ ਕਰਾਉਣਾ ਚਾਹੁੰਦਾ ਵੀ ਜਦੋਂ ਤੁਸੀਂ ਕਣਕ ਦੇ ਕੇ ਪ੍ਰਪੋਜ਼ ਕਰਦੇ ਹੋ ਨਾ ਸੋਨਮ ਜੀ ਨੂੰ, ਉਹ ਬਸ ਸਿਰਾ ਬਾਈ ਸਿਰਾ ਲੱਗ ਗਿਆ ਜੀ।
ਜੀ ਜੀ ਜੀ, ਹਾਂ ਹਾਂ, ਉਹ ਮੇਰਾ ਪਹਿਲਾ ਸੀਨ ਸੀ ਵੀਰੇ, ਫਿਲਮ ਦਾ ਹੀ ਪਹਿਲਾ ਸੀਨ ਸੀ। ਉਦੋਂ ਮੈਂ ਵੀ ਨਰਵਸ ਹੁੰਦਾ ਸੀ ਸੋਨਮ ਤੋਂ, ਕਿਉਂਕਿ ਸੋਨਮ ਦੀ ਬਾਹਲੀ ਚੜ੍ਹਾਈ ਸੀ ਉਦੋਂ, ਅਜੇ ਅਸੀਂ ਸ਼ੁਰੂਆਤ ਹੀ ਕਰੀ ਸੀ। ਤੇ ਉਦੋਂ ਪਹਿਲਾ ਸੀਨ ਹੀ ਮੇਰਾ ਪਟਿਆਲੇ, ਮੇਰੇ ਯਾਦ ਆ, ਉੱਥੇ ਫੁਹਾਰਾ ਚੌਂਕ ਦੇ ਆਲੇ ਦੁਆਲੇ ਰਿਕਸ਼ੇ ਤੇ ਬਹਿ ਕੇ ਫਿਰਨਾ ਸੀ, ਛਿੱਟੇ ਲੈ ਕੇ ਪ੍ਰਪੋਜ਼ ਕਰਨਾ ਸੀਗਾ, ਕਣਕ ਦੇ ਛਿੱਟੇ।
ਉਹਦੀ ਕੋਈ ਰੀਸ ਨਹੀਂ ਭਾਜੀ।
ਤੇ ਉਹ ਬੜੀ ਮਹਾਰਾਜ ਦੀ ਕਿਰਪਾ ਹੋਈ ਉਦੋਂ। ਪਰ ਉਹੀ ਗੱਲ ਜਿਵੇਂ ਤੁਸੀਂ ਕਹੀ ਆ ਨਾ ਵੀ ਉਹਦੇ ਨਾਲ ਵਾਹਵਾ ਪਛਾਣ ਬਣੀ ਸਾਰਿਆਂ ਦੀ, ਕਿਉਂਕਿ ਅਸੀਂ ਆਪ ਉਦੋਂ ਅਜੇ ਮਤਲਬ ਉਦੋਂ ਪਹਿਲਾਂ ਮੈਂ ਕੀਤੀ ਸੀਗੀ ਫਿਲਮ ਅੰਗਰੇਜ਼ ਕੀਤੀ ਸੀ, ਫਿਰ ਅਰਦਾਸ ਕੀਤੀ ਸੀਗੀ, ਫਿਰ ਲੀਡ ਤੇ ਜਦੋਂ ਮੈਂ ਆਇਆ ਸੀਗਾ ਇਹਨਾਂ ਫਿਲਮਾਂ ਨਾਲ ਹੀ ਆਇਆ, ਬੰਬੂ ਕਾਟ ਤੇ ਨਿੱਕਾ ਜੈਲਦਾਰ ਨਾਲ ਹੀ। ਤੇ ਉਦੋਂ ਫਿਰ ਉਹ ਇੱਕੋ ਸਾਲ ਦੇ ਵਿੱਚ ਜ਼ਿੰਦਾ ਵਧੀਆ ਦੀਆਂ ਗਾਣਾ ਵੀ ਆ ਗਿਆ, ਇਹ ਵੀ ਚੀਜ਼ਾਂ ਹੋ ਗਈਆਂ ਸਾਰੀਆਂ, ਤੇ ਉੱਪਰ ਬੜੀ ਮਹਾਰਾਜ ਨੇ ਕਿਰਪਾ ਕੀਤੀ। ਫਿਰ ਇੱਕ ਵਾਰੀ ਨਾ ਜਿਵੇਂ ਪੈਰ ਲੱਗਣੇ ਹੁੰਦੇ ਆ, ਉਹ ਪੈਰ ਲੱਗ ਗਏ ਮਹਾਰਾਜ ਦੀ, ਤੁਸੀਂ ਇੰਨਾ ਜ਼ਿਆਦਾ ਪਿਆਰ ਦਿੱਤਾ ਤੇ ਸਣੇ ਮੀਡੀਆ ਸਾਰਾ ਕੁਝ ਆਪਾਂ ਇਕੱਠੇ ਨਹੀਂ ਗਰੋ ਕੀਤਾ, ਰਲ ਕੇ ਸਾਰੇ ਸਾਰੇ ਜਣੇ ਇੱਥੇ ਤੱਕ ਪਹੁੰਚੇ ਆਪਾਂ।
ਹੁਣ ਮਾਸ਼ਾਅੱਲਾ ਗਲੋਬਲ ਸਟਾਰ ਸਾਡਾ ਭਰਾ।
ਬਾਬਾ ਸੁੱਖ ਰੱਖੇ ਤੁਹਾਡੇ ਸਿਰ, ਤੁਹਾਡੇ ਕਰਕੇ ਹੀ ਆ ਦੁਆਵਾਂ ਤੁਸੀਂ ਦਿੰਦੇ ਹੋ, ਤੁਸੀਂ ਆਪਣਾ ਇੰਨਾ ਸਮਾਂ ਕੱਢ ਕੇ ਇੱਥੇ ਪਹੁੰਚਦੇ ਜੇ, ਤੇ ਮੀਂਹ ਨਹੀਂ, ਹਨੇਰੀ ਨਹੀਂ, ਸਾਰਾ ਕੁਝ ਤੁਸੀਂ ਆਪਦਾ ਮਤਲਬ ਤੁਹਾਡੀ ਵੀ ਬਹੁਤ ਮਿਹਨਤ ਹੈ। ਮੈਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਹਰ ਵਾਰ ਜਿੰਨੀ ਵਾਰੀ ਵੀ ਬੁਲਾਉਂਦੇ ਆ ਤੇ ਪੰਜਾਬੀ ਫਿਲਮ ਇੰਡਸਟਰੀ ਲਈ, ਮਿਊਜ਼ਿਕ ਇੰਡਸਟਰੀ ਲਈ ਤੁਸੀਂ ਸਾਰੇ ਜਣੇ ਖੜੇ ਹੁੰਦੇ ਹੋ।
ਇੱਕ ਨਾ ਚਾਅ ਬਹੁਤ, ਖੁਸ਼ੀ ਬਹੁਤ ਹੁੰਦੀ ਆ ਦੋਨੋਂ ਭਰਾਵਾਂ ਲਈ, ਮੇਰੇ ਦੋਨੋਂ ਭਰਾ ਨੇ ਵੱਡੇ, ਤੇ ਇਹ ਆਪਣੀ ਯੂਨੀਵਰਸਿਟੀ ਵਿੱਚ ਆਏ ਨੇ।
ਜੀ, ਤੇ ਬਹੁਤ ਟੈਲੈਂਟਡ ਨੇ
ਇੱਕ ਤਾਂ ਇਹਨਾਂ ਦਾ ਸਵਾਗਤ ਤੁਸੀਂ ਮਾਸ਼ਾਅੱਲਾ ਇੱਥੇ ਕਰਤਾ ਆਲਰੇਡੀ ਮੀਡੀਆ ਸਾਹਮਣੇ।
ਜੀ। ਮੈਂ ਤਾਂ ਬੜੀ ਵਾਰੀ ਕਰਤਾ, ਮੇਰੇ ਨਾਲ ਤਾਂ ਬਹੁਤ ਵਾਰੀ ਆ ਲਏ, ਸਰਬਾਲਾ 'ਚ ਵੀ ਆ ਲਿਆ ਧੂਤਾ ਬਾਈ, ਅੰਬੀ ਬਾਈ ਦਾ ਅਸੀਂ ਵਾਹਵਾ ਚਿਰ ਹੋ ਗਿਆ ਇਕੱਠਿਆਂ ਕਰਦੇ ਨੂੰ ਕੰਮ ਸਾਨੂੰ। ਤੇ ਹੁਣ ਤਾਂ ਮਤਲਬ ਅਸੀਂ ਉਦਣ ਉਹ ਸਾਨੂੰ ਰੋਸਟ ਕਰਦਾ ਸੀਗਾ ਬਾਈ, ਤੇ ਉਹ ਰੋਸਟ ਕਰਦਾ ਵੀ ਉਹੀ ਕਹਿੰਦਾ ਵੀ ਮਤਲਬ Ammy Virk ਦਾ ਭਰਾ ਹੀ ਲੱਗਦਾ ਜਾਂ ਦੋਸਤ ਹੀ ਪੱਕਾ ਬਣਿਆ ਹੁੰਦਾ ਅੰਬੀ ਤਾਂ। ਤੇ ਧੂਤਾ ਬਾਈ ਹੁਣ ਪੂਰਾ ਵਰਸਟਾਈਲ ਆ, ਕਦੇ ਫੁੱਫੜ ਬਣ ਜਾਂਦਾ, ਕਦੇ ਸੀਰੀ ਬਣ ਜਾਂਦਾ, ਪੂਰੀਆਂ ਐਕਟਿੰਗਾਂ ਪੂਰੀਆਂ ਘੈਂਟ ਕਰਦਾ। ਤੇ ਧੂਤਾ ਵੀਰੇ ਦਾ ਬਹੁਤ ਮਹਾਰਾਜ ਨੇ ਕਿਰਪਾ ਕੀਤੀ ਹੋਈ ਆ, ਤੇ ਵੀਰੇ ਦੇ ਏਰੀਏ 'ਚ ਵੀ ਬਹੁਤ ਲੋਕ ਖੁਸ਼ ਨੇ, ਮਾਣ ਕਰਦੇ ਭਲਵਾਨ ਤੇ, ਤੇ ਪੂਰਾ ਪੰਜਾਬ ਵੀ ਮਾਣ ਕਰਦਾ। ਤੇ ਬਾਬਾ ਸੁੱਖ ਰੱਖੇ ਆਉਣ ਵਾਲੇ ਸਮੇਂ 'ਚ ਧੂਤਾ ਲੀਡ ਤੇ ਆਊਗਾ। ਕਾਲੀਆਂ ਐਨਕਾਂ ਮੇਰੇ ਵਾਂਗੂ ਲਾਈ ਫਿਰਦਾ ਸੀ, ਅੱਜ ਮੈਂ ਕਿਹਾ ਠੁੱਡਾ ਨਾ ਖਾਲੀ ਮੇਰੇ ਹੋਣੀ ਅਜੇ, ਮੈਂ ਕਿਹਾ ਪੈਰ ਤੇ ਮਾਰ ਕੇ ਹਟਿਆ ਥੱਲੇ, ਤੇ ਪੂਰਾ ਫਿਰ ਮੈਂ ਲਾਈਆਂ ਅੰਦਰ ਜਾ ਕੇ, ਹੁਣ ਲਾਈਆਂ ਨੇ ਇੱਥੇ ਲਾਈ ਨਹੀਂ ਐ ਲਾਈਟਾਂ 'ਚ ਸੰਗ ਲੱਗਦੀ ਹੈ ਮੇਰੀਆਂ ਨਾਲ ਲਾ ਦੀ।
ਚਲੋ ਬਾਈ, ਮੈਂ ਲਾਈਆਂ ਨਹੀਂ ਸੀ।
ਹਾਂਜੀ
ਤੇ ਮਾਸ਼ਾਅੱਲਾ ਸ਼ਾਂਤੀ ਨੇ ਬਹੁਤ ਤਰੱਕੀ ਕੀਤੀ।
ਲਾ ਲਾ ਆ ਚੱਕ ਤਾੜੀਆਂ ਜਾਂਦੇ ਰਹਿ।
ਮੈਂ ਸ਼ਾਂਤੀ ਜੀ ਦੀ ਵੀ ਗੱਲ ਕਰਦਾ ਸੀਗਾ, ਇਹਨਾਂ ਨੇ ਵੀ ਮਾਸ਼ਾਅੱਲਾ ਬਹੁਤ ਤਰੱਕੀ ਕੀਤੀ, ਚਮਕੀਲਾ ਦੇ ਵਿੱਚ ਬਹੁਤ ਘੈਂਟ ਕਮਾਲ।
ਜੀ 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 ਜੀ, ਆਓ ਆਓ, ਥੋੜਾ ਲਾਗੇ ਆ ਜਾਓ।
Thank you, thank you so much ਸਾਰਿਆਂ ਦਾ ਤੁਹਾਡਾ। ਪਹਿਲਾਂ ਤਾਂ ਤੁਸੀਂ ਸਾਰੇ ਜਾਣੇ ਇੱਥੇ ਆਏ ਤੇ thank you so ਮੱਚ। ਤੁਸੀਂ ਹਮੇਸ਼ਾ ਐਪਰੀਸ਼ੀਏਟ ਕਰਦੇ ਹੋ ਸਾਰੀਆਂ ਫਿਲਮਾਂ ਨੂੰ, ਕਿਉਂਕਿ ਮੀਡੀਆ ਦਾ ਬਹੁਤ ਵੱਡਾ ਹੱਥ ਹੁੰਦਾ ਹਨਾ, ਕਿਉਂਕਿ ਜਿਹੜੀਆਂ ਤੁਸੀਂ ਅਪਡੇਟਸ ਪਾਓਗੇ ਉਹਦੇ ਨਾਲ ਆਡੀਅੰਸ ਸਾਡੇ ਨਾਲ ਜੁੜਨੀ ਹੈ। ਤੇ ਸਾਡੀ ਜਿਹੜੀ ਟੀਮ ਹੈ, ਸਾਰਿਆਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਤੇ ਅਸੀਂ ਸਾਰੇ ਲੱਕੀ ਹਾਂ ਕਿ ਅਸੀਂ ਨਿੱਕਾ ਦੇ ਪਾਰਟ ਹਾਂ, ਕਿਉਂਕਿ ਜਿਵੇਂ ਤੁਸੀਂ ਕਿਹਾ ਕਿ ਵਨ ਨੇ ਸਾਨੂੰ ਪਛਾਣ ਦਿੱਤੀ ਹੈ, ਮੈਨੂੰ ਲੱਗਦਾ ਮੋਸਟਲੀ ਬਹੁਤ ਘੱਟ ਲੋਕਾਂ ਨੂੰ ਨਿਸ਼ਾ ਬਾਨੋ ਪਤਾ ਸੀ, ਪਰ ਸ਼ਾਂਤੀ ਘਰ ਘਰ ਦੇ ਵਿੱਚ ਪਤਾ ਸੀ।
ਹਾਂ ਹਾਂ, ਬੜੀ ਮਹਾਰਾਜ ਨੇ ਕਿਰਪਾ ਕੀਤੀ
ਤੇ ਨਿੱਕਾ ਜ਼ੈਲਦਾਰ ਇੱਕ ਇਦਾਂ ਦੀ ਫਿਲਮ ਹੈ ਜਿਹਨੂੰ ਬਜ਼ੁਰਗਾਂ ਨੇ ਵੀ ਓਨਾ ਦੇਖਿਆ ਤੇ ਬੱਚਿਆਂ ਨੂੰ ਵੀ ਓਨਾ ਦੇਖਿਆ। ਤੇ 4 ਵੀ ਸਾਡੇ ਵੱਲੋਂ ਸਾਰਿਆਂ ਵੱਲੋਂ ਅਸੀਂ ਐਫਰਟਸ ਕੀਤੀਆਂ, ਬਹੁਤ ਸੋਹਣੀ ਬਣਾਈ ਆ।
ਜੀ।
ਬਾਕੀ ਅਸੀਂ ਆਡੀਅੰਸ ਨੂੰ ਅਪੀਲ ਕਰਾਂਗੇ ਕਿ ਕੱਲ ਛੁੱਟੀ ਵੀ ਹੈ, ਸਾਰੇ ਜਾਣੇ ਜ਼ਰੂਰ ਵੇਖਿਓ ਤੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਰਿਆਂ ਨੂੰ ਮੂਵੀ ਕਿੱਦਾਂ ਦੀ ਲੱਗੀ।
Thank you so much. ਤੇ ਅਸੀਂ ਆਪਣੀਆਂ ਟੀਮਾਂ ਦਾ ਧੰਨਵਾਦ ਕਰਦੇ ਹਾਂ, ਜਗਦੀਪ ਵੀਰੇ ਦਾ ਜਿਨ੍ਹਾਂ ਨੇ ਫਿਲਮ ਲਿਖੀ ਆ, ਸਿਮਰ ਭਾਜੀ ਦਾ, ਸਾਡੇ ਪ੍ਰੋਡਿਊਸਰ ਸਾਹਿਬਾਨ ਪਟਿਆਲਾ ਮੋਸ਼ਨ ਪਿਕਚਰ ਤੋਂ ਕਾਕੂ ਵੀਰੇ ਹੋਣੀ ਤੇ ਬੱਬੀ ਬਾਈ ਹੋਣੀ ਤੇ ਵਾਈਟ ਹਿੱਲ ਦਾ, ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੇ ਕਰਕੇ ਅਸੀਂ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਪਾਏ ਹਾਂ। ਤੇ ਮਹਾਰਾਜ ਕਿਰਪਾ ਕਰਨ ਇਹ ਫਿਲਮ ਸਕਸੈਸਫੁਲ ਹੋਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਫਿਲਮਾਂ ਬਣਾਈਏ, 5, 6, 7, 8, 9, 10।
7 8 9 10।
ਮਹਾਰਾਜ ਕਿਰਪਾ ਕਰਨ ਸਾਡੀ ਬੇਬੇ ਦੀ ਉਮਰ ਲੰਮੀਆਂ ਕਰਨ, ਅਸੀਂ ਉਦੋਂ ਤੱਕ ਬਣਾਈ ਜਾਵਾਂਗੇ। ਅਕਾਲ ਪੁਰਖ ਮਿਹਰ ਕਰਨ।
ਐਮੀ ਜੀ, ਜਿਹੜਾ ਦਾਰੂ ਵਾਲਾ ਕੰਸੈਪਟ ਰੱਖਿਆ ਗਿਆ ਹੈ, ਲੱਗਦਾ ਹੈ ਵੀ ਇਹ ਪੋਜ਼ਿਟਿਵ ਜਾਏਗਾ ਸਾਰਾ?
ਜੀ ਜੀ ਭਾਜੀ, ਠੇਕੇ ਬੰਦ ਕਰਾਓ, ਤੁਸੀਂ ਫਿਲਮਾਂ 'ਚ ਕਿਉਂ ਆਏ ਜੀ?
ਲੀਗਲ ਹੈ। ਹਾਂ, ਪੋਜ਼ਿਟਿਵ ਭਾਜੀ ਕੀ ਲਾਸਟ ਦੇ ਵਿੱਚ ਫਿਰ ਤਾਂ ਤੁਸੀਂ ਫਿਲਮ ਦੇਖ ਕੇ ਆਏ ਹੋ ਭਾਜੀ, ਤੁਹਾਨੂੰ ਕਲਾਈਮੈਕਸ ਦੇਖਿਆ ਨਾ ਤੁਸੀਂ, ਵਧੀਆ ਲੱਗਿਆ ਕਲਾਈਮੈਕਸ?
ਹਾਂ, ਕਲਾਈਮੈਕਸ ਸਾਡਾ ਕੀ ਹੈ, ਉਹ ਕਲਾਈਮੈਕਸ
ਬਿਲਕੁਲ ਜੀ। ਬਸ ਫਿਰ ਲੋਕਾਂ ਨੂੰ ਵੀ ਵਧੀਆ ਲੱਗੂਗਾ, ਤੁਹਾਨੂੰ ਵਧੀਆ ਲੱਗਿਆ, ਮਹਾਰਾਜ ਕਿਰਪਾ ਕਰਨਗੇ। ਇਹ ਤਾਂ ਭਾਜੀ ਆਪਾਂ ਉਹੀ ਉਹਦੇ 'ਚ ਰਹਿ ਕੇ, ਦਾਇਰੇ 'ਚ ਰਹਿ ਕੇ ਚੀਜ਼ ਹੋਈ ਆ। ਜਿਹੜੀ ਚੀਜ਼ ਨੂੰ ਆਪਾਂ ਵੇਖੋ, ਫਿਲਮ ਦੇ ਵਿੱਚ ਇੱਕ ਹੀਰੋ ਹੁੰਦਾ ਤੇ ਇੱਕ ਵਿਲਨ ਹੁੰਦਾ। ਫਿਲਮ ਦੇ ਵਿੱਚ ਵਿਲਨ ਜਾਂ ਮਰ ਜਾਂਦਾ ਜਾਂ ਸੁਧਰ ਜਾਂਦਾ, ਸਮਝਦੇ ਨਾ? ਪੈਂਟ ਦੇ ਵਿੱਚ ਉਹਦੇ ਕੁੱਟ ਪੈਂਦੀ ਆ, ਉਹ ਬੰਦਾ ਬਣ ਜਾਂਦਾ।
ਜੀ ਜੀ।
ਤੇ ਸੇਮ ਹੀ ਆਪਾਂ ਇਸ ਫਿਲਮ ਦੇ ਵਿੱਚ ਵਿਖਾਇਆ। ਉਹ ਜਦੋਂ ਵੀ ਜਿਹੜੀ ਵੀ ਚੀਜ਼, ਉਹ ਇੱਕ ਐਕਸ਼ਨ ਦਾ ਰਿਐਕਸ਼ਨ ਹੈ। ਤੇ ਲਾਸਟ ਦੇ ਵਿੱਚ ਜਦੋਂ ਆਪਾਂ ਫਿਲਮ ਬਣਾਈ, ਫਿਲਮ ਦਾ ਕਲਾਈਮੈਕਸ ਤੁਸੀਂ ਦੇਖਿਆ ਸਾਰਿਆਂ ਨੇ, ਤੇ ਤੁਹਾਨੂੰ ਸਾਰਿਆਂ ਨੂੰ ਕੋਈ ਪ੍ਰੋਬਲਮ ਨਹੀਂ ਲੱਗੀ। ਤੇ ਜਿਹਨੂੰ ਅੱਜ ਤੱਕ ਲੱਗੀ ਹੈ ਜਾਂ ਜਿਹਨੂੰ ਹੁਣ ਤੱਕ ਟ੍ਰੇਲਰ ਵੇਖ ਕੇ ਜਾਂ ਕੋਈ ਚੀਜ਼ ਵੇਖ ਕੇ ਪ੍ਰੋਬਲਮ ਲੱਗੀ, ਉਹ ਜਦੋਂ ਫਿਲਮ ਵੇਖੂਗਾ ਤੇ ਉਹ ਸੌਰਟ ਹੋ ਜਾਊਗਾ ਆਪਣੇ ਆਪ, ਉਹਨੂੰ ਮਤਲਬ ਉਹਦੀ ਪ੍ਰੋਬਲਮ ਹੈ ਜਿਹੜੀ ਉਹ ਕਲੀਅਰ ਹੋ ਜਾਊਗੀ।
ਕਲੀਅਰ ਹੋ ਜਾਣਾ।
ਤੇ ਕਿਉਂਕਿ ਆਪਾਂ ਵੀ ਭਾਜੀ ਇੱਥੋਂ ਹੀ ਆ, ਆਪਾਂ ਇਦਾਂ ਦੀ ਚੀਜ਼ ਕਦੇ ਵੀ ਨਹੀਂ ਕਰਾਂਗੇ ਜਿਹੜੀ ਆਪਾਂ ਆਪਣੀ ਕਮਿਊਨਿਟੀ ਨੂੰ, ਆਪਣੇ ਆਪ ਨੂੰ ਲੈਟ ਡਾਊਨ ਕਰੀਏ, ਆਪਾਂ ਪੰਜਾਬੀਆਂ ਨੂੰ ਆਪਣੇ ਆਪ ਲੈਟ ਡਾਊਨ ਕਰੀਏ, ਕਿਉਂਕਿ ਸਾਨੂੰ ਪਤਾ ਇਸ ਚੀਜ਼ ਦਾ ਵੀ ਸਾਡੇ ਲੋਕ ਯਾਰ ਰੁੱਸਣਗੇ ਸਾਡੇ ਕਰਕੇ, ਹਨਾ, ਵੀ ਜੇ ਅਸੀਂ ਕੋਈ ਇਦਾਂ ਦੀ ਚੀਜ਼ ਕਰਤੀ। ਤੇ ਆਪਾਂ ਕਿਉਂ ਹੀ ਕਰਾਂਗੇ ਭਾਜੀ ਉਦਾਂ ਦੀ ਚੀਜ਼ ਆਪਣੇ ਲੋਕਾਂ ਦਾ ਦਿਲ ਦੁਖਾਉਣ ਲਈ, ਹਨਾ? 15 ਸਾਲ ਹੋ ਗਏ ਇਸ ਚੀਜ਼ 'ਚ, ਕੋਈ ਜਾਣੇ ਅਣਜਾਣੇ 'ਚ ਮਹਾਰਾਜ ਨਾ ਕਰਾਵੇ ਕਦੇ ਕੋਈ ਹੋ ਜੇ ਤੇ ਉਹਦੀ ਆਪਾਂ ਰਾਈਟ ਅਵੇ ਬੰਦਾ ਮਾਫੀ ਮੰਗ ਲੈਂਦਾ, ਯਾਰ ਸਾਡੇ ਤੋਂ ਕੋਈ ਗਲਤੀ ਹੋਈ ਆ। ਤੇ ਆਪਾਂ ਹੁਣ ਇੰਨੀਆਂ ਟੀਮਾਂ ਨੇ, 200 250 ਬੰਦਾ ਹੈ, ਜਿਹੜੇ 8-10 ਵੱਡੇ ਦਿਮਾਗ ਕੰਮ ਕਰਦੇ ਹੁੰਦੇ ਆ ਫਿਲਮ ਤੇ, ਤੇ ਕੋਈ ਇਦਾਂ ਦੀ ਚੀਜ਼ ਨਹੀਂ ਕਰੂਗਾ ਜਿਹਦੇ ਨਾਲ ਕੋਈ ਆਪਾਂ ਕਿਸੇ ਨੂੰ ਲੈਟ ਡਾਊਨ ਕਰੀਏ। Thank you ਭਾਜੀ।
ਸੋਨੀਆ ਮੈਮ, ਤੁਹਾਨੂੰ ਤੋਤਲੀ ਆਵਾਜ਼ ਦੇ ਵਿੱਚ ਕੰਮ ਕਰਨਾ ਔਖਾ ਲੱਗਿਆ ਕਿ ਫਨੀ ਸੀਗੀ ਮੂਮੈਂਟ?
ਸੁਣੀਏ, ਇੱਧਰ ਆ ਜਾਓ।
ਨਹੀਂ, ਔਖਾ ਤਾਂ ਨਹੀਂ ਲੱਗਿਆ, ਮਜ਼ਾ ਹੀ ਆਇਆ ਔਰ ਮੇਰੇ ਵਾਸਤੇ ਵੀ ਕੁਝ ਅਲੱਗ ਹੀ ਸੀ ਕਰਨ ਨੂੰ, because ਮੈਂ ਬਹੁਤ ਵਧੀਆ, ਬਹੁਤ ਸਿੱਧਾ ਬੋਲਦੀ ਹਾਂ ਤੇ I never but I didn't face any kind of issue while talking ਔਰ ਆਪਣੇ ਡਾਇਲੌਗਸ ਡਿਲੀਵਰ ਕਰਨ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮੇਂ ਤੋਂ ਸਮਾਂ ਕੱਢ ਕੇ ਆਏ ਹੋ ਜੀ, thank you so much. ਤੇ ਜਿਵੇਂ ਵੀ ਤੁਹਾਨੂੰ ਚੰਗਾ ਲੱਗਿਆ ਫਿਲਮ ਦਾ ਲੱਗਿਆ, ਤੁਹਾਨੂੰ ਚੰਗਾ ਲੱਗਿਆ, ਐਵਰੇਜ ਲੱਗਿਆ, ਮਾੜਾ ਲੱਗਿਆ, ਜਿਵੇਂ ਵੀ ਤੁਹਾਨੂੰ ਚੰਗਾ ਠੀਕ ਲੱਗੇਗਾ ਉਵੇਂ ਤੁਸੀਂ ਆਪਦਾ ਲਿਖ ਦਿਓ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਆਪਾਂ ਜਲਦੀ ਮਿਲਦੇ ਹਾਂ ਮੋਸਟ ਪ੍ਰੋਬਬਲੀ ਹੋਰ 10 ਕੁ ਦਿਨਾਂ ਤੱਕ ਕਿਸੇ ਹੋਰ ਨਵੀਂ ਫਿਲਮ ਦੀ ਨਵੀਂ ਪ੍ਰੈਸ ਕਾਨਫਰੰਸ ਤੇ ਨਵੇਂ ਚਿਹਰਿਆਂ ਦੇ ਨਾਲ, ਜਾਂ ਉਸ ਤੋਂ ਪਹਿਲਾਂ ਤੁਸੀਂ ਕਿਸੇ ਹੋਰ ਫਿਲਮ ਦੀ ਸਕਰੀਨਿੰਗ ਤੇ ਕਿਸੇ ਨਾ ਕਿਸੇ ਦੇ ਰੂਬਰੂ ਹੋਵੋਗੇ। ਤੇ ਤੁਸੀਂ ਸਾਥ ਦਿੰਦੇ ਹੋ ਸਾਡਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਬਾਕੀ ਮਹਾਰਾਜ ਕਿਰਪਾ ਕਰਨ ਤੇ ਚੜ੍ਹਦੀ ਕਲਾ ਚ ਰਹੋ ਤੁਸੀਂ ਸਾਰੇ ਜਣੇ, ਤੇ ਆਪਣੇ ਭਲਵਾਨ ਵਾਸਤੇ ਵੀ ਅਰਦਾਸਾਂ ਕਰਦੇ ਰਹੋ ਸਾਰੇ ਜਣੇ ਰੱਬ ਕੇ। Thank you so much, ਬਹੁਤ ਬਹੁਤ ਪਿਆਰ, thank you. ਹਾਂਜੀ, ਡਾਇਲੋਗ ਹੁਣ ਤਾਂ ਸੁਣ ਕੇ ਆਇਆ ਮਾਮਾ ਅੰਦਰ 2.5 ਘੰਟੇ।
ਹਾਂਜੀ।
ਸੁਣਾ ਦਿਓ ਸੋਨੀਆ ਜੀ, ਕੋਈ ਡਾਇਲੋਗ ਸੁਣਾ ਦਿਓ ਇਹਨੂੰ, ਤੋਤਲੇ ਵਾਲਾ ਕਹਿੰਦਾ।
ਡਾਇਲੌਗ ਮੈਂ ਸੁਣਾ ਦਿੰਦੀ ਹਾਂ। ਵੈਸੇ ਆਪਾਂ ਤੁਹਾਨੂੰ ਦਿਖਾਇਆ ਨਹੀਂ ਹੈ, ਲੇਕਿਨ ਇੱਕ ਹੋਰ ਸਰਪ੍ਰਾਈਜ਼ ਹਜੇ ਸ਼ਾਇਦ ਕੱਲ।
ਨਹੀਂ ਨਹੀਂ, ਉਹ ਪੈ ਸਕਦਾ, ਨਾ ਬੋਲੋ ਜੀ, ਨਾ ਬੋਲੋ, ਉਹ ਆਪਾਂ ਪਾ ਦਾਂਗੇ, ਅਸੀਂ ਨਹੀਂ ਪਾਵਾਂਗੇ, ਕਾਹਤੋਂ ਬੋਲਣਾ?
ਹੈਂ? ਨਹੀਂ, ਮੈਂ ਉਹੀ ਬੋਲ ਕੇ ਸੁਣਾ ਦਿੰਦੀ ਹਾਂ।
ਨਾ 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 ਨਾ, ਲੋੜ ਨਹੀਂ ਹੈਗੀ, ਉਹ ਕਾਹਦੇ ਲਈ, ਉਹ ਤਾਂ ਅਜੇ ਆਉਣਾ ਹੈ।
ਨਹੀਂ,
ਹਾਂ, ਉਹ ਇੱਕ ਸੀਨ ਹੈ ਸਾਡੀ, ਉਹ ਥੋੜਾ ਜਿਹਾ ਮਤਲਬ ਵਿੱਚ ਪ੍ਰੋਬਲਮ ਆਈ ਆ, ਉਹ ਮੋਸਟ ਪ੍ਰੋਬਬਲੀ ਜਿਹੜੀਆਂ ਕੱਲ੍ਹ ਤੋਂ ਡੀਸੀਪੀ ਆ ਜਾਣਗੀਆਂ ਉਹਨਾਂ 'ਚ ਪੈ ਜੂ।
ਓਕੇ, ਉਹਦਾ ਉਹਨਾਂ 'ਚ ਪੈ ਜਾਊਗਾ।
ਹਾਂ, ਉਹਨਾਂ 'ਚ ਪੈ ਜੂ।
ਤੇ ਉਸ ਤੋਂ ਇਲਾਵਾ ਕੀ ਡਾਇਲੌਗ ਹੈ? ਨਿੱਤੇ, ਤੇਰੀ ਤਾਂ ਬਹੂ ਬਹੁਤ ਸੋਹਣੀ ਹੈ, ਤਿੱਤੇ ਦੇਈ ਹੁਣ ਤੇਰੇ ਨਾਲ ਕਿਉਂ ਨਹੀਂ ਤਲੀ ਤਿੱਤੇ ਦੇਈ ਤੇਰੀ ਬਹੂ?
ਮੇਰੀ ਬਹੂ ਫਲਾਈਟ ਤੇ ਲੈ ਲਈ ਬੰਬੇ ਤਲਦੀ ਛੱਡ ਕੇ, ਛੱਡ ਕੇ ਤਲਦੀ।
ਤੈਨੂੰ ਦੱਦ ਕੇ ਤਲੀ ਦੀ। ਓ
ਅਗਲੀ ਫਿਲਮ ਦੀ ਪ੍ਰਮੋਸ਼ਨ, ਅਗਲੇ ਦੀ 6:45 ਦੀ ਫਲਾਈਟ ਲੱਗੀ। ਓਕੇ ਸੱਜਣੋ, thank you so much, ਬਹੁਤ ਬਹੁਤ ਪਿਆਰ, ਖੁਸ਼ ਰਹੋ, ਆਬਾਦ ਰਹੋ, ਬਹੁਤ ਬਹੁਤ ਪਿਆਰ ਜੀ, thank you ਜੀ।
Lots of love to Sonam. Thank you guys. Thank you so much.